ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਇੱਕ ਵਾਰ Sohan Biru Travel Vlog ਤੇ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਸੋਹਣ ਮਟੋਰਡਾ। ਤੇ ਅੱਜ ਮੈਂ ਤੁਹਾਨੂੰ ਯਾਤਰਾ ਕਰਵਾਵਾਂਗਾ ਸ੍ਰੀ ਚਮਕੌਰ ਸਾਹਿਬ ਵਿਖੇ ਬਣੇ ਦਾਸਤਾਨ-ਏ-ਸ਼ਹਾਦਤ, ਜੋ ਕਿ ਥੀਮ ਪਾਰਕ ਹੈ। ਇਹ ਰੋਪੜ ਤੋਂ ਚਮਕੌਰ ਸਾਹਿਬ ਰੋਡ ਉੱਪਰ ਬਣਿਆ ਪਾਰਕ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ। ਹੁਣ ਆਪਾਂ ਦਾਸਤਾਨ-ਏ-ਸ਼ਹਾਦਤ ਜਿੱਥੇ ਬਣਿਆ ਉਸ ਦੇ ਗੇਟ ਤੇ ਪਹੁੰਚ ਗਏ ਹਾਂ ਤੇ ਸਭ ਤੋਂ ਪਹਿਲਾਂ ਅਸੀਂ ਗੱਡੀ ਪਾਰਕ ਕਰਾਂਗੇ। ਗੱਡੀ ਪਾਰਕਿੰਗ ਦੀ ਇੱਥੇ ਫੀਸ ਰੱਖੀ ਹੈ 30 ਰੁਪਈਏ ਤੇ ਗੱਡੀ ਇੱਥੇ ਪਾਰਕ ਹੋ ਜਾਂਦੀ ਹੈ ਲੈਫਟ ਹੈਂਡ ਸਾਈਡ ਨੀਚੇ ਉਤਾਰ ਕੇ ਵੀ ਤੇ ਪਾਰਕਿੰਗ ਸਪੇਸ ਵੀ ਹੈਗੀ। ਤੇ ਸਾਹਮਣੇ ਸਾਨੂੰ ਜੋ ਇੰਨਾ ਇਕੱਠ ਦੇਖ ਰਹੇ ਹਾਂ ਆਪਾਂ, ਇਹ ਇਕੱਠ ਅੱਜ ਐਤਵਾਰ ਹੋਣ ਕਰਕੇ ਹੈ। ਤੇ ਮੇਰੀ ਇਹ ਸਲਾਹ ਵੀ ਹੈ ਵੀ ਐਤਵਾਰ ਨੂੰ ਜ਼ਿਆਦਾ ਇਕੱਠ ਹੋਣ ਕਰਕੇ ਥੋੜ੍ਹੀ ਜਿਹੀ ਭੀੜ ਤੇ ਵੇਟਿੰਗ ਦੇ ਏਰੀਏ ਦੇ ਵਿੱਚ ਬੈਠਣਾ, ਇਸ ਕਰਕੇ ਐਤਵਾਰ ਤੋਂ ਬਿਨਾਂ ਕੋਈ ਹੋਰ ਦਿਨ ਜਿਹੜਾ ਉਹ ਤੁਸੀਂ ਚੂਜ਼ ਕਰੋ। ਤੇ ਹੁਣ ਤੁਹਾਨੂੰ ਦੱਸਦੇ ਹਾਂ ਵੀ ਇਹ ਲਾਈਨਾਂ ਕਿਉਂ ਲੱਗੀਆਂ ਨੇ। ਇਹ ਲਾਈਨਾਂ ਲੱਗੀਆਂ ਨੇ ਇੱਥੇ ਟਿਕਟ ਲੈਣ ਲਈ, ਟਿਕਟ ਕਹਿ ਲਓ ਜਾਂ ਪਾਸ ਕਹਿ ਲਓ। ਇਹ ਟਿਕਟ ਲੈਣ ਲਈ ਤੁਹਾਨੂੰ ਆਧਾਰ ਕਾਰਡ ਹੋਣਾ ਬਹੁਤ ਜ਼ਰੂਰੀ ਹੈ ਤੇ ਇੱਕ ਆਧਾਰ ਕਾਰਡ ਦੇ ਉੱਪਰ ਇੱਕ ਪਾਸ ਮਿਲ ਜਾਂਦਾ, ਜਿਸ ਪਾਸ ਦੇ ਉੱਪਰ 4 ਤੋਂ 5 ਬੰਦੇ ਐਂਟਰ ਕਰ ਸਕਦੇ ਨੇ। ਇਹ ਇੱਕ ਪਾਸ 2 ਘੰਟੇ ਲਈ ਵੈਲਿਡ ਹੁੰਦਾ ਤੇ ਟਿਕਟ ਦੇ ਉੱਪਰ ਪਾਸ ਦਾ ਸਮਾਂ ਸ਼ੁਰੂ ਹੋਣ ਦਾ ਤੇ ਖਤਮ ਹੋਣ ਦਾ ਸਮਾਂ ਵੀ ਲਿਖਿਆ ਹੁੰਦਾ। ਤੇ ਸਾਹਮਣੇ ਜੋ ਅਸੀਂ ਦੇਖ ਰਹੇ ਹਾਂ ਅੰਦਰ ਆ ਕੇ, ਇਹ ਸਾਨੂੰ ਖੰਡਾ ਦਿਖਾਈ ਦੇ ਰਿਹਾ, ਇੱਕ ਵੱਡਾ ਵਿਸ਼ਾਲ ਖੰਡਾ, ਜਿਹਦੇ ਆਲੇ ਦੁਆਲੇ ਸਾਨੂੰ ਫਾਊਂਟੇਨ ਦਿਖਦੇ ਨੇ। ਫਾਊਂਟੇਨ ਹਮੇਸ਼ਾ ਹੀ ਐਵੇਂ ਚੱਲਦੇ ਰਹਿੰਦੇ ਨੇ ਤੇ ਬਹੁਤ ਸੋਹਣਾ ਦ੍ਰਿਸ਼ ਪੇਸ਼ ਹੁੰਦਾ, ਮਨਮੋਹਕ। ਤੇ ਜਦੋਂ ਆਪਾਂ ਇਸ ਨੂੰ ਰਾਤ ਨੂੰ ਦੇਖਦੇ ਹਾਂ ਤਾਂ ਇਹ ਲਾਈਟਿੰਗ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਸੋਹਣਾ ਲੱਗਦਾ। ਸਾਹਮਣੇ ਜਿਹੜਾ ਇਹ ਦਾਸਤਾਨ-ਏ-ਸ਼ਹਾਦਤ ਪਾਰਕ ਬਣਿਆ, ਉਹ ਸਾਡੇ ਸਾਹਮਣੇ ਜਿੱਥੋਂ ਅਸੀਂ ਉਹ ਹਟਸ ਬਣੀਆਂ ਦੇਖਦੇ ਹਾਂ, ਉਹ ਕੈਂਟੀਨ ਏਰੀਆ। ਕੈਂਟੀਨ ਏਰੀਏ ਦੇ ਵਿੱਚ ਖਾਣ ਪੀਣ ਦੀਆਂ ਕਾਫੀ ਚੀਜ਼ਾਂ ਮਿਲ ਜਾਂਦੀਆਂ ਨੇ, ਜਿਵੇਂ ਸਨੈਕਸ ਵਗੈਰਾ ਤੇ ਡਰਿੰਕਸ, ਜੂਸ, ਟੀ, ਕੌਫੀ, ਤੁਸੀਂ ਉਹ ਇੱਥੇ ਆ ਕੇ ਲੈ ਸਕਦੇ ਹੋ। ਬਾਕੀ ਹੁਣ ਰਹੀ ਜਾਣਕਾਰੀ ਟਿਕਟ ਨਾਲ ਸੰਬੰਧਿਤ, ਜਿਹੜਾ ਟਿਕਟ ਦਾ ਸਮਾਂ ਇਹ ਸਵੇਰੇ 10 ਵਜੇ ਤੋਂ ਲੈ ਕੇ 4:30 ਵਜੇ ਤੱਕ ਦਾ ਹੈ। ਹੁਣ ਸਾਨੂੰ ਸਾਹਮਣੇ ਜਿਹੜੇ ਸਟੈਚੂਜ਼ ਦਿਖਾਈ ਦੇ ਰਹੇ ਨੇ, ਇਹ ਬਾਬਾ ਬੰਦਾ ਸਿੰਘ ਬਹਾਦਰ ਦੇ ਯੁੱਧ ਕਰਦਿਆਂ ਦੇ ਸਟੈਚੂਜ਼ ਨੇ, ਵੀ ਉਹਨਾਂ ਦੀ ਯੁੱਧ ਕਰਨ ਦੀ ਕਿਹੋ ਜਿਹੀ ਕਲਾ ਸੀਗੀ।
ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਤੋਂ ਥਾਪੜਾ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਵਾਸਤੇ ਪੰਜਾਬ ਆਏ ਸੀਗੇ। ਉਸ ਟਾਈਮ ਜਦੋਂ ਉਹਨਾਂ ਨੇ ਸਿੱਖ ਮਿਸਲਾਂ ਤੇ ਸਿੱਖਾਂ ਨਾਲ ਰਲ ਕੇ ਮੁਗਲਾਂ ਦੇ ਉੱਪਰ ਹਮਲੇ ਕੀਤੇ ਤੇ ਯੁੱਧ ਕੀਤੇ, ਇਹ ਉਸ ਕਲਾ ਦਾ ਬਿਰਤਾਂਤ ਕਰ ਰਹੇ ਨੇ ਜਿਹੜੇ ਇਹ ਸਟੈਚੂ ਬਣੇ ਹੋਏ ਨੇ। ਤੇ ਗਰੀਬਾਂ ਨੂੰ ਤੇ ਬੇਸਹਾਰਾ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਬਾਬਾ ਬੰਦਾ ਸਿੰਘ ਬਹਾਦਰ ਨੇ ਬਹੁਤ ਯੁੱਧ ਲੜੇ ਅਤੇ ਜਿਹੜਾ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਬਦਲਾ ਲਿਆ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ, ਇਹ ਉਸ ਦ੍ਰਿਸ਼ ਦੇ ਸਟੈਚੂਜ਼ ਨੇ ਜਿਹੜੇ ਆਪਾਂ ਦੇਖ ਰਹੇ ਹਾਂ ਸਾਹਮਣੇ, ਤੁਸੀਂ ਦੇਖ ਰਹੇ ਹੋ। ਦੋਸਤੋ, ਟਿਕਟ ਬਾਰੇ ਤੁਹਾਨੂੰ ਇੱਕ ਹੋਰ ਗੱਲ ਸਾਂਝੀ ਕਰੀਏ ਕਿ ਟਿਕਟ ਬਿਲਕੁਲ ਫ੍ਰੀ ਹੈ ਤੇ ਇਸ ਥੀਮ ਪਾਰਕ ਦੇ ਵਿੱਚ 11 ਗੈਲਰੀਆਂ ਬਣੀਆਂ ਹੋਈਆਂ ਨੇ, ਜਿਨ੍ਹਾਂ ਵਿੱਚ ਹਰੇਕ ਗੈਲਰੀ ਦੀ ਕਪੈਸਿਟੀ 40 ਪਰਸਨਸ ਦੀ ਹੈ। ਤੇ
ਇਹ ਪਿੱਲਰ ਬਣੇ ਨੇ, ਬੁਰਜ ਕਹਿ ਲਓ ਵੀ, ਜਿਹੜੇ ਵੀ ਸਿੰਘਾਂ ਨੇ ਇੱਥੇ ਸ਼ਹਾਦਤ ਦਿੱਤੀ ਹੈ ਉਹਨਾਂ ਦੇ ਨਾਮ ਦੇ ਨੇ। ਇਹ ਸਿੰਘਾਂ ਦੇ ਜਿਹੜੇ ਇੱਥੇ ਸ਼ਹਾਦਤ ਹੋਈ ਹੈ, ਇਹਨਾਂ ਦੇ ਨਾਮ ਆਪਣੇ ਕੋਲ ਗੁਰਦੁਆਰਾ ਗੜ੍ਹੀ ਸਾਹਿਬ ਦੇ ਵਿੱਚ ਵੀ ਉੱਥੇ ਮਤਲਬ ਡਿਸਪਲੇ ਕੀਤੇ ਹੋਏ ਸੀਗੇ ਨਾਮ ਇਕੱਲੇ ਇਕੱਲੇ ਦਾ। ਇਹ ਵੀ ਇਹ ਇਕੱਲੇ ਇਕੱਲੇ ਪਿੱਲਰ ਦੇ ਉੱਤੇ ਨਾਮ ਲਿਖਿਆ ਉਹਨਾਂ ਦਾ। ਦੇਖੋ, ਭਾਈ ਬਖਸ਼ੀਸ਼ ਸਿੰਘ, ਭਾਈ ਰਾਮ ਸਿੰਘ, ਭਾਈ ਸੰਗਤ ਸਿੰਘ, ਭਾਈ ਕੀਰਤ ਸਿੰਘ, ਭਾਈ ਨਾਨੂ ਸਿੰਘ ਦਿਲਵਾਲੀ, ਭਾਈ ਧੰਨਾ ਸਿੰਘ, ਭਾਈ ਕੇਸਰ ਸਿੰਘ, ਭਾਈ ਬੁੱਧਾ ਸਿੰਘ, ਭਾਈ ਸਨਮੁਖ ਸਿੰਘ, ਭਾਈ ਸੁੱਖਾ ਸਿੰਘ, ਭਾਈ ਕਿਰਪਾ ਸਿੰਘ, ਭਾਈ ਮੋਹਕਮ ਸਿੰਘ ਜੀ ਪਿਆਰੇ, ਜਿਹੜੇ ਪੰਜ ਪਿਆਰਿਆਂ ਚੋਂ ਸੀਗੇ। ਤੇ ਅੱਗੇ ਆ ਜਿਹੜੇ ਦੋ ਵੱਡੇ ਬੁਰਜ ਬਣੇ ਨੇ, ਇਹ ਗੁਰੂ ਗੋਬਿੰਦ ਸਿੰਘ ਦੇ ਸੁਪੁੱਤਰ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ, ਉਹਨਾਂ ਨੂੰ ਸਮਰਪਿਤ ਨੇ। ਤੇ ਅੱਗੇ ਜਿਹੜੇ ਹੋਰ ਇੱਥੇ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ ਨੇ, ਉਹਨਾਂ ਦੇ ਵਿੱਚ ਭਾਈ ਸਾਹਿਬ ਸਿੰਘ ਪੰਜ ਪਿਆਰਿਆਂ ਚੋਂ ਸੀਗੇ, ਭਾਈ ਹਿੰਮਤ ਸਿੰਘ, ਇਹ ਵੀ ਪੰਜ ਪਿਆਰਿਆਂ ਚੋਂ ਤੇ, ਭਾਈ ਸੰਤ ਸਿੰਘ ਬੰਗੇਸ਼ਵਰੀ, ਭਾਈ ਮੁਕੰਦ ਸਿੰਘ ਦੂਜਾ, ਭਾਈ ਸ਼ੇਰ ਸਿੰਘ, ਭਾਈ ਜਵਾਹਰ ਸਿੰਘ, ਭਾਈ ਹੁਕਮ ਸਿੰਘ, ਭਾਈ ਸਿਆਮ ਸਿੰਘ, ਭਾਈ ਫਤਿਹ ਸਿੰਘ, ਭਾਈ ਈਸਰ ਸਿੰਘ, ਭਾਈ ਦੇਵਾ ਸਿੰਘ, ਭਾਈ ਖਜਾਨ ਸਿੰਘ, ਭਾਈ ਮੁਕੰਦ ਸਿੰਘ, ਭਾਈ ਟਹਿਲ ਸਿੰਘ, ਭਾਈ ਗੁਰਬਖਸ਼ ਸਿੰਘ, ਭਾਈ ਲਾਲ ਸਿੰਘ, ਭਾਈ ਅਨਕ ਸਿੰਘ, ਭਾਈ ਅਜੈਬ ਸਿੰਘ, ਭਾਈ ਦਾਨ ਸਿੰਘ। ਤੇ ਉਹ ਲਾਸਟ ਵਾਲਾ ਨਾਂ ਇੱਥੋਂ ਪੜ੍ਹਿਆ ਨਹੀਂ ਜਾਂਦਾ, ਮੈਂ ਨੇੜੇ ਜਾ ਕੇ ਦਿਖਾਉਣਾ ਤੁਹਾਨੂੰ।
ਅਨਕ ਸਿੰਘ, ਜੈਬ ਸਿੰਘ, ਦਾਨ ਸਿੰਘ ਤੇ ਭਾਈ ਅਜਬ ਸਿੰਘ, ਸਪੁੱਤਰ ਭਾਈ ਮਨੀ ਸਿੰਘ, ਇਹਨਾਂ ਦੀ ਸ਼ਹਾਦਤ ਦੀ ਇਹ ਗਵਾਹੀ ਭਰਦੇ ਨੇ। ਇਹ ਜਿਹੜੇ ਬੁਰਜ ਬਣਾਏ ਨੇ, ਉਹਨਾਂ ਦੇ ਨਾਂ ਨੇ ਜਿਵੇਂ ਭਾਈ ਕੱਥਾ ਸਿੰਘ, ਭਾਈ ਆਨੰਦ ਸਿੰਘ, ਭਾਈ ਆਲਮ ਸਿੰਘ ਨੱਚਣਾ, ਭਾਈ ਵੀਰ ਸਿੰਘ, ਭਰਾ ਭਾਈ ਆਲਮ ਸਿੰਘ ਨੱਚਣਾ ਦਾ ਭਾਈ ਹੋਤੀ ਹੈ, ਭਾਈ ਮੋਹਰ ਸਿੰਘ, ਭਾਈ ਅਮੋਲਕ ਸਿੰਘ, ਸਪੁੱਤਰ ਭਾਈ ਆਲਮ ਸਿੰਘ ਨੱਚਣਾ ਦੇ।
ਇਹ ਜੋ ਹੁਣ ਅਸੀਂ ਸਾਹਮਣੇ ਦੇਖ ਰਹੇ ਹਾਂ, ਇਹ ਗੈਲਰੀਆਂ ਦਾ ਐਂਟਰੈਂਸ ਗੇਟ ਆ ਤੇ ਇਹ ਦੇਖੋ, ਇਹਦੇ ਉੱਤੇ ਕਿੰਨੀਆਂ ਸੋਹਣੀਆਂ ਮੂਰਤੀਆਂ ਬਣੀਆਂ ਹੋਈਆਂ ਨੇ ਤੇ ਕਿੰਨੀਆਂ ਵਧੀਆ ਪੇਂਟਿੰਗਸ, ਜਿਸ ਤੋਂ ਕਿ ਯੁੱਧ ਕਲਾ ਦੇ ਨਾਲ ਸੰਬੰਧਿਤ ਇਹ ਪੇਂਟਿੰਗ ਨੇ ਅਤੇ ਇਹ ਪੇਂਟਿੰਗਸ ਇੰਨੀਆਂ ਸੁੰਦਰ ਬਣਾਈਆਂ ਨੇ ਵੀ ਆਪਾਂ ਨੂੰ ਪ੍ਰਤੱਖ ਦਿਖਦਾ ਜਿਵੇਂ ਘੋੜੇ ਹੁਣੇ ਹੀ ਇੱਕਦਮ ਪੇਂਟਿੰਗ 'ਚੋਂ ਬਾਹਰ ਨਿਕਲ ਕੇ ਆਉਣੇ ਹੋਣ। ਇਹ ਸਾਹਮਣੇ ਐਂਟਰੀ ਗੇਟ ਹੈ। ਐਂਟਰੀ ਗੇਟ ਦੇ ਉੱਤੇ ਪਾਸ ਦੇਖ ਕੇ ਐਂਟਰ ਕਰਨ ਦਿੱਤਾ ਜਾਂਦਾ ਹੈ। ਤੇ ਜਿਵੇਂ ਸਾਹਮਣੇ ਹੁਣ ਗਰੁੱਪ ਖੜ੍ਹਾ ਆਪਣੇ, ਤੇ ਇਹ ਸਾਰਾ ਗਰੁੱਪ ਵੇਟ ਕਰ ਰਿਹਾ ਵੀ ਕਦੋਂ ਉਹਨਾਂ ਦੀ ਟਰਨ ਆਊਗੀ। ਤੇ ਜਦੋਂ ਆਪਾਂ ਇਸ ਐਂਟਰੀ ਗੇਟ ਰਾਹੀਂ ਐਂਟਰ ਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਅੰਦਰ ਵੇਟਿੰਗ ਏਰੀਆ ਆਉਂਦਾ। ਉੱਥੇ ਸਾਰਾ ਸਮਝਾਇਆ ਜਾਂਦਾ ਕਿ ਕਿਸ ਤਰ੍ਹਾਂ ਤੁਸੀਂ ਗੈਲਰੀ ਨੂੰ ਵਿਜ਼ਿਟ ਕਰਨਾ।
ਹਾਂਜੀ, ਦਾਸਤਾਨ-ਏ-ਸ਼ਹਾਦਤ ਦੇ ਵਿੱਚ ਉਰੇ ਆਏ ਹਾਂ ਆਪਾਂ ਦੇਖਣ, ਤੇ ਸਾਨੂੰ ਗਾਹਾਂ ਸਾਡੇ ਰਿਲੇਟਿਵ ਮਿਲੇ ਜਿਹੜੇ ਚੰਡੀਗੜ੍ਹ ਤੋਂ ਸਪੈਸ਼ਲ ਆਏ ਨੇ ਸਾਨੂੰ ਇੱਥੇ ਦਿਖਾਉਣ ਲਈ, ਤੇ ਅਸੀਂ ਨਾਲ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਦੇ ਹਾਂ ਜੀ।
ਇਹ ਮੇਰੇ ਸਾਡੂ ਸਾਹਿਬ ਨੇ ਜੀ ਤੇ ਨਾਲ ਸਾਲੀ ਸਾਹਿਬ, ਨਾਲ ਦੋ ਉਹਨਾਂ ਦੇ ਬੱਚੇ। ਇਹਨਾਂ ਦਾ ਪਿੰਡ ਇੱਥੇ ਜਿਹੜਾ ਨੇੜੇ ਹੋਣ ਕਰਕੇ ਇਹ ਸਾਨੂੰ ਇੱਥੇ ਵਿਜ਼ਿਟ ਕਰਾਉਣ ਆਏ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਹੁਣ ਅਸੀਂ ਸਾਰੀਆਂ ਗੈਲਰੀਜ਼ ਵਿਜ਼ਿਟ ਕਰਕੇ ਬਾਹਰ ਆ ਰਹੇ ਹਾਂ, ਕਿਉਂਕਿ ਗੈਲਰੀ ਦੇ ਅੰਦਰ ਕੋਈ ਵੀ ਫੋਟੋ ਜਾਂ ਕੋਈ ਵੀਡੀਓ ਬਣਾਉਣ ਦੀ ਪੂਰਨ ਤੌਰ 'ਤੇ ਮਨਾਹੀ ਹੈ। ਇਹ ਇਹਦਾ ਬਾਹਰਲਾ ਗੇਟ ਹੈ ਤੇ ਗੈਲਰੀ ਦੇ ਅੰਦਰਲੇ ਪਾਸੇ ਇੱਕ ਵੱਡਾ ਜਿਹੜਾ ਤਲਵਾਰਾਂ ਨਾਲ ਇੱਕ ਨਿਸ਼ਾਨ ਵੀ ਬਣਾਇਆ ਹੋਇਆ ਖਾਲਸੇ ਦਾ, ਉਹ ਵੀ ਤੁਹਾਨੂੰ ਸਾਹਮਣੇ ਦਿਖਾਉਂਦੇ ਹਾਂ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਗੈਲਰੀ ਦੇਖਦੇ ਹੋਏ ਇਸ ਤਰ੍ਹਾਂ ਲੱਗਦਾ ਵੀ ਸਿੱਖ ਇਤਿਹਾਸ ਦਾ ਜਿਹੜਾ ਉਹ ਸਮਾਂ ਅਸੀਂ ਉਸੇ ਦੇ ਵਿੱਚ ਵਿਚਰ ਰਹੇ ਹੋਈਏ। ਮਤਲਬ ਇੰਨੀ ਐਕੂਰੇਸੀ ਨਾਲ ਇਹ ਜਿਹੜੇ ਗੈਲਰੀਜ਼ ਬਣੀਆਂ ਨੇ, ਉਹਦੇ ਵਿੱਚ ਐਨੀਮੇਸ਼ਨਸ ਨਾਲ ਜੋ ਦਿਖਾਇਆ ਗਿਆ ਸਿੱਖ ਇਤਿਹਾਸ, ਉਹ ਬਹੁਤ ਹੀ ਵਧੀਆ। ਤੇ ਮੇਰੀ ਸਾਰੇ ਹੀ ਆਪਣੇ ਦੋਸਤਾਂ ਨੂੰ ਬੇਨਤੀ ਹੈ ਵੀ ਉਹ ਆਪਣੇ ਬੱਚਿਆਂ ਨੂੰ ਇੱਥੇ ਜ਼ਰੂਰ ਲੈ ਕੇ ਆਉਣ, ਤਾਂ ਕਿ ਉਹ ਵੀ ਸਿੱਖ ਇਤਿਹਾਸ ਨਾਲ ਜਾਣੂ ਹੋ ਸਕਣ ਅਤੇ ਤੁਸੀਂ ਵੀ ਸਿੱਖ ਇਤਿਹਾਸ ਨੂੰ ਜਾਣ ਸਕੋ। ਹੁਣ ਅਸੀਂ ਬਾਹਰ ਨਿਕਲ ਰਹੇ ਹਾਂ। ਜਿਹੜਾ ਇਹ ਐਗਜ਼ਿਟ ਗੇਟ ਹੈ, ਇਹਦੇ ਸਾਹਮਣੇ ਜਿਵੇਂ ਤੁਹਾਨੂੰ ਪਹਿਲਾਂ ਜਿਹੜੇ ਦਿਖਾਏ ਸੀਗੇ ਉਹ ਥੰਮ੍ਹ ਬਣੇ ਹੋਏ, ਜਿਹੜੀਆਂ ਸ਼ਹਾਦਤਾਂ ਦੇ ਪ੍ਰਤੀਕ ਨੇ, ਮੋਨੂਮੈਂਟਸ ਨੇ, ਦੋ ਸਾਹਿਬਜ਼ਾਦਿਆਂ 40 ਸਿੱਖਾਂ ਅਤੇ ਤਿੰਨ ਪਿਆਰਿਆਂ ਦੇ, ਉਹ ਸਾਨੂੰ ਦਿਖਾਈ ਦੇ ਰਹੇ ਨੇ। ਇਹ ਇਹਦਾ ਬਾਹਰਲਾ ਗੇਟ ਹੈ ਜਿੱਥੋਂ ਅਸੀਂ ਨਿਕਲ ਰਹੇ ਹਾਂ। ਤੇ ਸਾਰਿਆਂ ਨੂੰ ਬੇਨਤੀ ਹੈ ਵੀ ਬੱਚਿਆਂ ਨੂੰ ਜਾਂ ਜੋ ਸਿੱਖ ਇਤਿਹਾਸ ਦੇ ਜਾਣੂ ਨਹੀਂ, ਉਹਨਾਂ ਨੂੰ ਜ਼ਰੂਰ ਇੱਥੇ ਵਿਜ਼ਿਟ ਕਰਾਇਆ ਜਾਵੇ, ਤਾਂ ਕਿ ਸਿੱਖ ਜਿਹੜਾ ਇਤਿਹਾਸ ਆ ਜਾਂ ਸਿੱਖ ਧਰਮ ਹੈ, ਇਹਦੇ ਬਾਰੇ ਪੂਰੀ ਜਾਣਕਾਰੀ ਹੋ ਸਕੇ ਸਾਰੇ ਸਮਾਜ ਨੂੰ, ਸਾਰੇ ਲੋਕਾਂ ਨੂੰ। ਤੇ ਤੁਸੀਂ ਮੇਰੇ ਨਾਲ ਐਂਡ ਤੱਕ ਬਣੇ ਰਹੇ, ਇਸ ਲਈ ਬਹੁਤ ਬਹੁਤ ਧੰਨਵਾਦ।